ਸਾਰੀ ਉਮਰ ਕੋਈ ਸਾਥ ਨਹੀਂ ਦਿੰਦਾ, ਇਹ ਜਾਣ ਲਿਆ ਅਸੀਂ। ਲੋਕ ਤਾਂ ਸਿਰਫ ਉਦੋਂ ਹੀ ਯਾਦ ਕਰਦੇ ਨੇ ਜਦੋਂ ਉਹ ਖੁਦ ਇਕੱਲੇ ਹੁੰਦੇ ਨੇ। ਜ਼ਿੰਦਗੀ ਵਿੱਚ ਇੰਤਜ਼ਾਰ ਨਹੀਂ, ਕੋਸ਼ਿਸ਼ ਕਰੋ ਜਨਾਬ, ਕਿਉਂਕਿ ਇੰਤਜ਼ਾਰ ਕਰਨ ਵਾਲਿਆਂ ਨੂੰ ਓਨਾ ਹੀ ਮਿਲਦਾ ਹੈ ਜਿੰਨਾ ਕੋਸ਼ਿਸ਼ ਕਰਨ ਵਾਲੇ ਛੱਡ ਦਿੰਦੇ ਨੇ। ਇਹ ਗੱਲ ਸੱਚ ਹੈ ਕਿ ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਨਵੇਂ ਲੋਕ ਆ ਜਾਂਦੇ ਨੇ ਤਾਂ ਉਹ ਪੁਰਾਣੇ ਲੋਕਾਂ ਦੀ ਅਹਿਮੀਅਤ ਨੂੰ ਭੁੱਲ ਜਾਂਦੇ ਨੇ। ਸਾਰੇ ਵਾਅਦੇ ਝੂਠੇ ਹੁੰਦੇ ਨੇ। ਇੱਥੇ ਕੋਈ ਵੀ ਕਿਸੇ ਦਾ ਸਾਰੀ ਉਮਰ ਸਾਥ ਨਹੀਂ ਦਿੰਦਾ। ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਤਕਲੀਫਾਂ ਤਾਂ ਤੁਹਾਨੂੰ ਲੱਭ ਹੀ ਰਹੀਆਂ ਨੇ। ਇਹ ਜ਼ਿੰਦਗੀ ਸਿਰਫ ਉਦੋਂ ਤੱਕ ਹਲਕੀ ਹੈ ਜਦੋਂ ਤੱਕ ਸਾਰੇ ਬੋਝ ਮਾਂ-ਬਾਪ ਨੇ ਉਠਾਏ ਹੁੰਦੇ ਨੇ। ਕਿਸੇ ਨੂੰ ਆਸਾਨੀ ਨਾਲ ਨਾ ਮਿਲ ਜਾਇਓ, ਨਹੀਂ ਤਾਂ ਫਿਰ ਅਕਸਰ ਲੋਕ ਸਸਤਾ ਸਮਝ ਲੈਂਦੇ ਨੇ। ਕਦਰ ਉਹਨਾਂ ਦੀ ਕਰੋ ਜੋ ਤੁਹਾਨੂੰ ਬੇਵਜ੍ਹਾ ਚਾਹੁੰਦੇ ਨੇ, ਕਿਉਂਕਿ ਇਸ ਕਲਯੁਗੀ ਦੁਨੀਆ ਵਿੱਚ ਖਿਆਲ ਰੱਖਣ ਵਾਲੇ ਬਹੁਤ ਘੱਟ ਨੇ ਤੇ ਤਕਲੀਫ ਦੇਣ ਵਾਲੇ ਹਜ਼ਾਰਾਂ। ਮੈਂ ਕਈ ਵਾਰ ਸੋਚਦਾ ਹੁੰਨਾ ਕਿ ਇੱਕ ਮਤਲਬੀ ਡੇ ਵੀ ਹੋਣਾ ਚਾਹੀਦਾ ਹੈ। ਮੇਰੇ ਕੋਲ ਬਹੁਤ ਸਾਰੇ ਲੋਕ ਨੇ ਵਿਸ਼ ਕਰਨ ਲਈ। ਖੂਬੀਆਂ ਦੇਖ ਕੇ ਤਾਂ ਹਰ ਕੋਈ ਪਿਆਰ ਜਤਾਵੇਗਾ, ਜ਼ਿੰਦਗੀ ਵਿੱਚ ਉਸ ਨੂੰ ਜਗ੍ਹਾ ਦਿਓ ਜੋ ਕਮੀਆਂ ਦੇਖ ਕੇ ਵੀ ਤੁਹਾਡਾ ਸਾਥ ਨਾ ਛੱਡੇ। ਜ਼ਿੰਦਗੀ ਦੇ ਇਸ ਫਲਸਫੇ ਨੂੰ ਸਮਝ ਨਹੀਂ ਪਾਏ। ਇੱਕ ਪਾਸੇ ਤਾਂ ਇਹ ਕਹਿੰਦੀ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਦੂਸਰੇ ਪਾਸੇ ਕਹਿੰਦੀ ਹੈ ਕਿ ਵਕਤ ਕਿਸੇ ਦੀ ਉਡੀਕ ਨਹੀਂ ਕਰਦਾ। ਜ਼ੁਬਾਨ ਵਿੱਚ ਕੁੜੱਤਣ ਜ਼ਰੂਰੀ ਹੈ, ਪਰ ਕਿਰਦਾਰ ਵਿੱਚ ਮਿਲਾਵਟ ਨਹੀਂ। ਬਾਹਰੋਂ ਸ਼ਾਂਤ ਦਿਖਾਈ ਦੇਣ ਲਈ ਅੰਦਰੋਂ ਖੁਦ ਨਾਲ ਬਹੁਤ ਲੜਨਾ ਪੈਂਦਾ ਹੈ। ਇਹ ਦੁਨੀਆ ਤਾਂ ਦਿਖਾਵੇ ਨਾਲ ਹੀ ਚੱਲਦੀ ਹੈ ਤੇ ਉਹੀ ਇਸ ਦੁਨੀਆ ਵਿੱਚ ਚੰਗਾ ਮੰਨਿਆ ਜਾਂਦਾ ਹੈ ਜਿਸ ਦਾ ਦਿਖਾਵਾ ਚੰਗਾ ਹੋਵੇ। ਅਪਣਾਉਣਾ ਵੀ ਸਿੱਖੋ ਤੇ ਠੁਕਰਾਉਣਾ ਵੀ ਸਿੱਖੋ, ਤੇ ਜਿੱਥੇ ਇੱਜ਼ਤ ਨਾ ਹੋਵੇ ਉੱਥੋਂ ਉੱਠ ਕੇ ਜਾਣਾ ਵੀ ਸਿੱਖੋ। ਰਿਸ਼ਤਾ ਉਹੀ ਕਾਇਮ ਰਹਿੰਦਾ ਹੈ ਜਿਸ ਵਿੱਚ ਦੋਵੇਂ ਇੱਕ ਦੂਜੇ ਨੂੰ ਗਵਾਉਣ ਤੋਂ ਡਰਦੇ ਹੋਣ। ਸਮੇਂ ਤੇ ਸੰਘਰਸ਼ ਕਰਨ ਦਾ ਨਤੀਜਾ ਅੰਤ ਤੱਕ ਆਨੰਦ ਹੀ ਦਿੰਦਾ ਹੈ। ਮੈਂ ਵੀ ਆਪਣਾ ਜੀਵਨ ਜਿਉਣ ਦਾ ਤਰੀਕਾ ਬਦਲ ਲਿਆ। ਹੁਣ ਜੋ ਯਾਦ ਕਰੇਗਾ ਉਹੀ ਯਾਦ ਰਹੇਗਾ।
ਜਦੋਂ ਕਿਸਮਤ ਤੇ ਹਾਲਾਤ ਦੋਵੇਂ ਹੀ ਮਾੜੇ ਹੋਣ ਤਾਂ ਬਹੁਤ ਕੁਝ ਸੁਣਨਾ ਤੇ ਸਹਿਣਾ ਪੈਂਦਾ ਹੈ। ਇੱਥੇ ਹਰ ਕੋਈ ਤੁਹਾਨੂੰ ਨਹੀਂ ਸਮਝੇਗਾ, ਇਹੀ ਜ਼ਿੰਦਗੀ ਹੈ ਤੇ ਇਹੀ ਹਕੀਕਤ ਵੀ। ਇਕੱਲੇ ਰਹਿ ਜਾਂਦੇ ਨੇ ਉਹ ਲੋਕ ਜੋ ਆਪਣੇ ਨਾਲੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕਰਦੇ ਨੇ। ਭਾਵਨਾਵਾਂ ਤੇ ਫੋਨ ਦੋਨੋਂ ਸਾਇਲੈਂਟ ਹੀ ਠੀਕ ਨੇ। ਖੂਬੀਆਂ ਤੇ ਕਮੀਆਂ ਦੋਵੇਂ ਹੀ ਹੁੰਦੀਆਂ ਨੇ ਹਰ ਵਿਅਕਤੀ ਵਿੱਚ। ਤੁਸੀਂ ਕੀ ਦੇਖਦੇ ਹੋ, ਇਹ ਮਹੱਤਵਪੂਰਨ ਹੈ। ਪਹਿਲਾਂ ਤਸੱਲੀ ਕਰ ਲਓ ਕਿ ਕੌਣ ਵਫਾਦਾਰ ਹੈ। ਸਮਾਂ ਤਾਂ ਦੱਸ ਹੀ ਦੇਵੇਗਾ ਕਿ ਗੱਦਾਰ ਕੌਣ ਹੈ। ਬਸ ਆਪਣੇ ਆਪ ਨੂੰ ਸਮਝ ਲਓ, ਫਿਰ ਕਿਸੇ ਹੋਰ ਨੂੰ ਸਮਝਣ ਦੀ ਲੋੜ ਹੀ ਨਹੀਂ ਪਵੇਗੀ। ਕਿਸੇ ਨੂੰ ਡਰ ਹੈ ਕਿ ਰੱਬ ਦੇਖ ਰਿਹਾ ਹੈ ਤੇ ਕਿਸੇ ਨੂੰ ਭਰੋਸਾ ਹੈ ਕਿ ਰੱਬ ਦੇਖ ਰਿਹਾ ਹੈ। ਕਿਸੇ ਦੇ ਮਨ ਨੂੰ ਤੇ ਚੁੱਪ ਨੂੰ ਬਹੁਤ ਘੱਟ ਲੋਕ ਹੀ ਸਮਝ ਪਾਉਂਦੇ ਨੇ। ਕਿੰਨੀ ਅਜੀਬ ਜਿਹੀ ਗੱਲ ਹੈ ਕਿ ਮਨੁੱਖ ਮਨੁੱਖਤਾ ਨੂੰ ਛੱਡ ਕੇ ਪਰਮਾਤਮਾ ਦੀ ਖੋਜ ਕਰਦਾ ਹੈ। ਚੰਗਾ ਬਿਸਤਰ ਜਟਾਉਣ ਦੇ ਸਫ਼ਰ ਵਿੱਚ ਨੀਂਦ ਉੱਡ ਜਾਂਦੀ ਹੈ ਤੇ ਚੰਗਾ ਭੋਜਨ ਜਟਾਉਣ ਵਿੱਚ ਭੁੱਖ ਗਾਇਬ ਹੋ ਜਾਂਦੀ ਹੈ। ਗਰੀਬੀ ਵਿੱਚ ਨੀਂਦ ਚੰਗੀ ਆਉਂਦੀ ਹੈ, ਪਰ ਭੁੱਖ ਦੁੱਖ ਦਿੰਦੀ ਹੈ। ਪੈਸੇ ਨਾ ਹੋਣ ਤਾਂ ਸ਼ੌਂਕ ਹੁੰਦੇ ਨੇ, ਪੈਸੇ ਆਉਂਦਿਆਂ ਹੀ ਸ਼ੌਂਕ ਮਰ ਜਾਂਦੇ ਨੇ। ਮਿਲੇ ਤਾਂ ਦੁੱਖ, ਨਾ ਮਿਲੇ ਤਾਂ ਵੀ ਦੁੱਖ। ਇਹ ਸੰਸਾਰ ਕੇਵਲ ਦੁੱਖ ਹੈ। ਖੂਬੀਆਂ ਤੇ ਖਾਮੀਆਂ ਸਾਰਿਆਂ ਵਿੱਚ ਹੁੰਦੀਆਂ ਨੇ। ਐਨੇ ਬਿਹਤਰ ਨੂੰ ਨਾ ਲੱਭੋ ਕਿ ਤੁਸੀਂ ਸਭ ਤੋਂ ਵਧੀਆ ਗੁਆ ਬੈਠੋ। ਚਿਹਰੇ ਤੋਂ ਮੁਸਕਰਾਹਟ ਖੋਹਣ ਵਾਲੇ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਬਹੁਤ ਜ਼ਰੂਰੀ ਹੋ। ਜੇਕਰ ਕੋਈ ਤੁਹਾਡੀ ਗੱਲ ਨਹੀਂ ਸਮਝਦਾ ਤਾਂ ਉਸ ਨੂੰ ਸਮਝਾਓ ਹੀ ਨਾ, ਕਿਉਂਕਿ ਕੁਝ ਗੱਲਾਂ ਸਮਝਾਉਣ ਨਾਲ ਨਹੀਂ, ਖੁਦ ਉੱਪਰ ਬੀਤਣ ਨਾਲ ਹੀ ਸਮਝ ਵਿੱਚ ਆਉਂਦੀਆਂ ਨੇ। ਜੋ ਬਿਆਨ ਕਰਨਾ ਪਵੇ ਉਹ ਦਰਦ ਹੀ ਕੀ, ਤੇ ਜੋ ਦਰਦ ਨੂੰ ਸਮਝ ਨਾ ਸਕੇ ਉਹ ਹਮਦਰਦ ਹੀ ਕੀ। ਕੁਝ ਲੋਕ ਆਪਣੀ ਆਕੜ ਦੀ ਵਜ੍ਹਾ ਨਾਲ ਕੀਮਤੀ ਰਿਸ਼ਤੇ ਗੁਆ ਦਿੰਦੇ ਨੇ ਤੇ ਕੁਝ ਲੋਕ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਆਪਣੀ ਕਦਰ ਗੁਆ ਦਿੰਦੇ ਨੇ। ਹਰ ਉਦਾਸੀ ਦਾ ਮਸਲਾ ਇਸ਼ਕ ਨਹੀਂ ਹੁੰਦਾ। ਜ਼ਿੰਦਗੀ ਤੇ ਪਰਿਵਾਰ ਦੀਆਂ ਉਲਝਣਾਂ ਇਨਸਾਨ ਨੂੰ ਉਦਾਸ ਹੋਣ ਲਈ ਮਜਬੂਰ ਕਰ ਦਿੰਦੀਆਂ ਨੇ।
ਇੱਕ ਨਫ਼ਰਤ ਹੀ ਹੈ ਜਿਸ ਨੂੰ ਦੁਨੀਆ ਕੁਝ ਪਲਾਂ ਵਿੱਚ ਹੀ ਜਾਣ ਲੈਂਦੀ ਹੈ, ਨਹੀਂ ਤਾਂ ਚਾਹਤ ਦਾ ਯਕੀਨ ਦਿਵਾਉਣ ਵਿੱਚ ਤਾਂ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਇਹ ਗੱਲ ਸੱਚ ਹੈ ਕਿ ਜਿਨ੍ਹਾਂ ਨੂੰ ਅਸੀਂ ਆਪਣੇ ਕਮਜ਼ੋਰ ਪਲਾਂ ਵਿੱਚ ਪੂਰਾ ਸੱਚ ਦੱਸ ਦਿੰਦੇ ਹਾਂ, ਅਕਸਰ ਉਹੀ ਲੋਕ ਸਾਡਾ ਮਜ਼ਾਕ ਬਣਾ ਦਿੰਦੇ ਨੇ। ਕਿਸੇ ਨਾਲ ਗਲਤ ਕਰਨ ਤੋਂ ਬਾਅਦ ਆਪਣੀ ਵਾਰੀ ਦਾ ਇੰਤਜ਼ਾਰ ਜ਼ਰੂਰ ਕਰਿਓ। ਭਾਵੇਂ ਹੀ ਸਾਰੀ ਜ਼ਿੰਦਗੀ ਇਕੱਲੇ ਰਹਿ ਲਿਓ, ਪਰ ਜ਼ਬਰਦਸਤੀ ਕਿਸੇ ਨਾਲ ਰਿਸ਼ਤਾ ਨਿਭਾਉਣ ਦੀ ਜ਼ਿੱਦ ਕਦੇ ਨਾ ਕਰਿਓ। ਅੱਜ ਜਿਹੜੀ ਧੁੱਪ ਸਕੂਨ ਦਿੰਦੀ ਹੈ, ਕੱਲ੍ਹ ਨੂੰ ਇਹੀ ਧੁੱਪ ਪਰੇਸ਼ਾਨ ਕਰੇਗੀ। ਇਸ ਤੋਂ ਪਤਾ ਲੱਗਦਾ ਹੈ ਕਿ ਜ਼ਿੰਦਗੀ ਦਾ ਹਰ ਦਿਨ ਇੱਕੋ ਜਿਹਾ ਨਹੀਂ ਹੁੰਦਾ। ਅੱਜ ਉਦਾਸੀ ਹੈ ਤਾਂ ਕੱਲ੍ਹ ਨੂੰ ਖੁਸ਼ੀ ਜ਼ਰੂਰ ਹੋਵੇਗੀ। ਵਿਵਹਾਰ ਵਿੱਚ ਸੁੰਦਰਤਾ ਰੱਖੋ, ਹਰ ਕੋਈ ਚਿਹਰਿਆਂ ਤੇ ਨਹੀਂ ਮਰਦਾ। ਜ਼ਿੰਦਗੀ ਵਿੱਚ ਆਪਣਾਪਣ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਆਪਣਾ ਕੌਣ ਹੈ ਇਹ ਤਾਂ ਸਿਰਫ ਸਮਾਂ ਹੀ ਦੱਸਦਾ ਹੈ। ਜ਼ਿੰਦਗੀ ਵਿੱਚ ਦੁੱਖ ਇਸ ਲਈ ਆਉਂਦੇ ਨੇ ਤਾਂ ਜੋ ਅਸੀਂ ਖੁਸ਼ੀ ਦੀ ਮਹੱਤਤਾ ਨੂੰ ਜਾਣ ਸਕੀਏ। ਲੋਕ ਕੀ ਕਹਿਣਗੇ, ਅਸੀਂ ਆਪਣੀ ਜ਼ਿੰਦਗੀ ਵਿੱਚ ਇਹ ਸੋਚ ਕੇ ਜਿਉਂਦੇ ਹਾਂ। ਰੱਬ ਕੀ ਕਹੇਗਾ, ਕੀ ਕਦੇ ਇਸ ਬਾਰੇ ਸੋਚਿਆ ਹੈ? ਜੋ ਸਮਝੇ ਵੀ ਤੇ ਸਮਝਾਵੇ ਵੀ, ਦੁਨੀਆ ਵਿੱਚ ਉਸ ਰਿਸ਼ਤੇ ਤੋਂ ਸੋਹਣਾ ਕੋਈ ਰਿਸ਼ਤਾ ਨਹੀਂ। ਚਿਹਰੇ ਤਾਂ ਅਕਸਰ ਝੂਠ ਵੀ ਬੋਲਿਆ ਕਰਦੇ ਨੇ, ਰਿਸ਼ਤਿਆਂ ਦੀ ਅਹਿਮੀਅਤ ਤਾਂ ਸਮੇਂ ਤੇ ਹੀ ਪਤਾ ਲੱਗਦੀ ਹੈ। ਰਿਸ਼ਤੇ ਤੇ ਵਾਅਦੇ ਇੰਨੇ ਵੀ ਨਾ ਬਣਾਓ ਕਿ ਮੋਢਿਆਂ ਤੇ ਬੋਝ ਮਹਿਸੂਸ ਹੋਣ ਲੱਗੇ। ਉਹ ਯਾਦ ਕਰ ਹੀ ਲੈਂਦੇ ਨੇ ਜਦੋਂ ਗੱਲ ਆਪਣੇ ਮਤਲਬ ਦੀ ਆਉਂਦੀ ਹੈ। ਇਹ ਰਿਸ਼ਤੇਦਾਰ ਵੀ ਕਮਾਲ ਦੇ ਸਬੰਧ ਨਿਭਾਉਂਦੇ ਨੇ। ਜਾਣ ਵਾਲਿਆਂ ਨੂੰ ਇੱਕ ਕਮੀ ਦੀ ਭਾਲ ਹੈ ਤੇ ਨਿਭਾਉਣ ਵਾਲੇ ਨੂੰ ਇੱਕ ਵਜ੍ਹਾ ਦੀ। ਜ਼ਿੰਦਗੀ ਵਿੱਚ ਕੀਮਤ ਦੋਵਾਂ ਦੀ ਚੁਕਾਉਣੀ ਪੈਂਦੀ ਹੈ, ਬੋਲਣ ਦੀ ਵੀ ਤੇ ਚੁੱਪ ਰਹਿਣ ਦੀ ਵੀ। ਜ਼ਿੰਦਗੀ ਕਦੇ ਮਰਨ ਨਹੀਂ ਦਿੰਦੀ ਜਦੋਂ ਤੱਕ ਇਹ ਤੁਹਾਨੂੰ ਜੀਣਾ ਨਹੀਂ ਸਿਖਾ ਦਿੰਦੀ। ਜ਼ਿੰਦਗੀ ਉਦੋਂ ਔਖੀ ਲੱਗਦੀ ਹੈ ਜਦੋਂ ਅਸੀਂ ਆਪਣੇ ਆਪ ਨੂੰ ਬਦਲਣ ਦੀ ਬਜਾਏ ਹਾਲਾਤਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਬੁੱਢੇ ਹੋਣ ਦਾ ਵੀ ਇੱਕ ਆਨੰਦ ਹੈ। ਤੁਹਾਡੀਆਂ ਅੱਖਾਂ ਹੌਲੀ-ਹੌਲੀ ਧੁੰਦਲੀਆਂ ਹੋਣ ਲੱਗਦੀਆਂ ਨੇ, ਪਰ ਲੋਕਾਂ ਨੂੰ ਪਛਾਣਨ ਵਿੱਚ ਤੁਸੀਂ ਮਾਹਰ ਹੋ ਜਾਂਦੇ ਹੋ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।